ਹਾਂਜੀ ਮਿੱਤਰੋ, ਕੀ ਹਾਲ ਚਾਲ ਨੇਗੇ? ਤੇ ਆਪਾਂ ਇਸ ਵਕਤ ਖੜੇ ਆਂਗੇ ਤਪੇ। ਆਪਾਂ ਚੱਲੇ ਸੀਗੇ mohali ਆਪਣੇ ਮਨਦੀਪ ਨੂੰ ਕੈਮਰਾ ਦਵਾਉਣ। ਹੁਣੇ O L X ਤੇ ਦੇਖਿਆ ਸੀਗਾ ਕੈਮਰਾ, ਕਹਿੰਦਾ ਵਧੀਆ ਪਿਆ ਗਾ, D J I the camera ਗਾ। ਤੇ ਮਨਦੀਪ ਆਉਂਦਾ ਗਾ ਤੇ ਮੈਂ ਬਾਹਰਲੇ ਅੱਡੇ ਪਹੁੰਚ ਗਿਆ ਸੀਗਾ। ਤੇ ਚੱਲਦੇ ਆਂਗੇ ਆਪਾਂ ਪੁਲ ਦੇ ਥੱਲੇ। ਇੱਕ ਵਾਰੀ ਆਪਾਂ ਮਨਦੀਪ ਨੂੰ ਕਹਿਤਾ ਮੈਂ ਪੁਲ ਦੇ ਨੀਚੇ ਖੜਾਂਗਾ, ਤੇ ਫਿਰ ਪਾਉਣੇ ਆਗੇ ਚਾਲੇ mohali ਵੱਲ ਨੂੰ। ਬਣੇ ਰਹੋ ਜੀ ਵੀਡੀਓ ਦੇ ਨਾਲ। ਲਓ ਵੀ ਮਨਦੀਪ ਆ ਗਿਆ, ਮੂੰਹ ਸਿਰ ਬੰਨੀ ਆਉਂਦਾ ਪਤੰਦਰਾ। ਇਹਦਾ ਅੱਜ ਲੇਟ ਬਹੁਤ ਹੋ ਗਏ ਬਾਬਾ
ਬਾਬਾ ਲੇਟ ਹੋ ਗਿਆ ਯਾਰ, ਸਮਾਨ ਕੋ ਕਰਨਾ ਇਹ ਤਾਂ ਹੈ
ਹੈ ਤੂੰ ਤਾਂ ਪਤੰਦਰਾ। ਚੱਲ ਲਓ ਵੀ ਚੱਲੇ ਅਸੀਂ ਪਾ ਦਿੱਤੇ ਹੈਗੇ, ਹੁਣ ਪਿੱਛੇ ਨਾ ਲਾਈ ਤੇਰੇ ਤੇ ਪੂਛ ਜੀ ਹੈ ਨੀ ਗੀ।
ਪਿੱਛੇ ਨਹੀਂ ਲਾਉਂਦਾ,
ਅੱਠ ਸੌ ਦਾ ਹੁਣ ਭਾਈ ਤੇਲ ਪਵਾ ਕੇ ਇੱਥੋਂ ਅਸੀਂ ਸਿੱਧਾ mohali ਵੱਲ ਕਰ ਦਾਂਗੇ, ਨਾਨ ਸਟਾਪ ਚੱਲਾਂਗੇ, ਹੁਣ ਨਹੀਂ ਰੁਕਦੇ।
ਹੁਣ ਨਹੀਂ ਰੁਕਦਾ,
ਸਮਾਂ ਆਪਣੇ ਕੋਲੇ ਖਿੱਚਵਾਂਗਾ ਪੂਰਾ,
ਬਹੁਤ ਘੱਟ।
ਕਿਉਂਕਿ ਤਿੰਨ ਘੰਟੇ ਜਾਣ ਦੇ ਲੱਗ ਜਾਣਗੇ ਤੇ ਤਿੰਨ ਆਉਣ ਦੇ। ਤੇ ਟਾਈਮ ਹੋ ਚੱਲਿਆਗਾ ਭਾਈ ਸਾਹਿਬ ਬਾਰਾਂ ਪੰਦਰਾਂ, ਤਿੰਨ ਵਜੇ ਨੂੰ ਪਹੁੰਚਾਂਗੇ।
ਬਾਰਾਂ ਪੰਦਰਾਂ ਕਹੇ ਤੇ ਆਨਲਾਈਨ ਆਨਲਾਈਨ
ਘੰਟਾ ਉੱਥੇ ਲੱਗ ਜਾਣਾ ਆਪਾਂ ਨੂੰ ਤੇ ਤਿੰਨ ਘੰਟੇ ਫਿਰ ਆਉਂਦੇ, ਸੱਤ ਅੱਠ ਵੱਜ ਜਾਣੇ ਆਪਾਂ ਨੂੰ।
बहुत ज्यादा हैवी चल रहा है।
ਚੱਕ ਧਿਆਨ ਪਲੀਜ਼। ਸੋ ਵੀਡੀਓ ਦੇ ਨਾਲ ਬਣੇ ਰਹੋ ਮਿੱਤਰੋ। ਅੱਜ ਇਹਨੂੰ ਕੈਮਰਾ ਆਪਾਂ ਦਵਾ ਕੇ ਲੈ ਕੇ ਆਉਣਾਗਾ। ਪਹਿਲਾਂ ਜਦੋਂ ਆਪਾਂ ਮਨਾਲੀ ਵੱਲ ਦਾ ਟੂਰ ਕੱਢਿਆ ਸੀ, ਉਦੋਂ ਸੋਚਿਆ ਸੀ ਵੀ ਰਸਤੇ 'ਚ ਦਵਾ ਦਿਆਂਗੇ, ਉਦੋਂ ਕਿਸੇ ਕਾਰਨ ਅਲੱਗ-ਅਲੱਗ ਜਿਹੇ ਭੱਜਣਾ ਪੈ ਗਿਆ। ਅੱਜ ਫਿਰ ਇਹਨੂੰ ਦਵਾ ਕੇ ਮੁੜਨਾਗਾ। ਬਣੇ ਰਹੋ ਬਈ ਵੀਡੀਓ ਦੇ ਨਾਲ।
ਇਹ ਪਤਾ ਯਾਰ
ਪੰਤਾਲੀ ਪੰਤਾਲੀ ਹੁੰਦੀ ਆ
ਘੱਟ ਹੁੰਦੀ ਆ
ਨਾ, ਪੰਤਾਲੀ।
ਬਾਈ ਜੀ। ਮੇਰੇ ਕੋ ਐਨੀ ਨੰਬਰ ਸੈਂਡ ਕਰੋ, ਅਲਟਰਾ ਮੀਟਰ ਨਹੀਂ, ਮੈਂ ਬਾਈਕ ਤੇ ਹੁੰਦਾ ਨਹੀਂ ਬਾਤ ਮੈਂ ਕੀਤੀ ਹੈ ਕਰਨਾ ਲੈ ਕੇ, ਠੀਕ ਹੈ ਨਾ? ਮੇਰੇ ਕੋ ਐਨੀ ਨੰਬਰ ਸੈਂਡ ਕਰੋ
ਨਾਲ ਦੀ ਨਾਲ ਇਹਨੂੰ ਕੰਮ ਵਾਲੇ ਬੜਾ ਤੰਗ ਕਰਦੇ ਆ।
ਐਨੀ ਨੰਬਰ ਸੈਂਡ ਕਰੋ, ਜਲਦੀ से जल्दी जितना हो सके।
ਬੰਦੇ ਨੂੰ ਉਹਨੇ ਦੱਸਤੀ ਗੱਲ, ਕਹਿੰਦਾ ਡਿਪਾਰਟਮੈਂਟ ਬੰਦੇ ਸੱਤਰ ਬੰਦੇ ਸੱਤਰ ਉਹਦੇ ਸੱਤਰ ਨੇ ਸੱਤਰ ਨੇ ਉਹਦੇ ਹਿਸਾਬ ਆਊ।
ਜਿਵੇਂ ਆਪਣੇ ਬੰਦੇ ਪਿੰਡ ਦੇ ਇਕੱਠੇ ਹੋ ਕੇ ਵਗ ਗਏ, ਉਹ ਵਗ ਗਏ। रामनामा जी, मैं आपको कोर्ट भेज रहा हूँ, उनको कोर्ट आन दो, ठीक है? चालू हो जाएगा। नेट
ਹਵਾ ਹਵਾ ਕਰਵਾ ਕੇ ਓਕੇ
नेट ऑन कर।
ਚੱਲਦੇ ਆ ਫਿਰ ਆਪਾਂ। ਇਸ ਵਕਤ ਆਪਾਂ ਪਟਿਆਲੇ ਪਹੁੰਚ ਚੁੱਕੇ ਆਂਗੇ। ਆਪਣਾ ਸਫ਼ਰ ਹੈਗਾ ਜਿਹੜਾ ਇੱਥੋਂ ਸਿਰਫ ਘੰਟੇ ਕੁ ਦਾ ਰਹਿ ਗਿਆ ਗਾ। ਸਿੱਧੇ ਆਪਾਂ ਚੱਲਾਂਗੇ mohali ਤੇ ਦੇਖਦੇ ਆਂਗੇ ਫਿਰ ਕੀ ਬਣਦਾ ਗਾ।
ਮੋੜ ਦੇ ਇੱਧਰ ਕਰਾਂ, ਆਪਾਂ ਚੱਲਣਾ ਸੈਕਟਰ ਅਠਾਸੀ। ਕਮਾ ਦੇ ਕਰਾਂ ਮਨਦੀਪ ਸਿੰਘ।
ਦੇਖ ਲੈ, ਇੰਨੇ ਕਾਵਲੇ ਬੰਦੇ ਅਸੀਂ ਹਨਾ, ਇੱਕ ਚੀਜ਼ ਲੈਣ ਖਾਤਰ ਏਡੀ ਦੂਰ ਆ ਗਏ ਜੀ ਆਪਾਂ।
ਆਈ ਆ ਫਿਰ ਚੀਜ਼ ਮਿਲਣੀ ਚਾਹੀਦੀ ਆ।
ਮਤਲਬ ਘੱਟੋ ਘੱਟ ਆ ਗਏ ਇੱਕ ਸੌ ਨੱਬੇ ਕਿਲੋਮੀਟਰ ਬਾਬੇ।
ਇੱਕ ਸੌ ਨੱਬੇ ਕਿਲੋਮੀਟਰ ਆ ਗਏ। ਹਾਂ, ਉਹ ਸਾਹਮਣੇ ਗੁਰਦੁਆਰਾ ਸੋਹਾਣਾ ਸਾਹਿਬ ਆ ਗਿਆ ਨਾ। ਆਪਾਂ ਇਹਨਾਂ ਜਟਵੈਣ ਇੱਧਰ ਕਿੱਧਰ ਲਾਈ ਫਿਰਦੇ ਆ?
ਬਿੱਲ ਬਣਾਓ ਕਿਉਂ ਨਹੀਂ?
ਸਿਕਿਉਰਿਟੀ ਤਾਂ ਪੂਰੀ ਆ ਭਾਈ। ਕਿਆ ਮਨਦੀਪ ਸਿੰਘ?
ਸਿਕਿਉਰਿਟੀ ਪੂਰੀ ਹੈ ਵੀਰੇ, ਪੂਰੀ ਹੈ। ਅਸੀਂ ਤਾਂ ਬਿਨਾਂ ਸਿਕਿਉਰਿਟੀ ਦੇ ਸਿੱਧੇ ਲੰਘੇ ਸੀਗੇ। ਚਲ ਕੋਈ ਨਹੀਂ, ਠੀਕ ਹੈ ਜੀ।
ਤੋਤੇ ਉਡਾ ਦੇ ਸੀ ਤੋਤੇ। ਦੀਪ ਨੇ ਮਾੜੇ ਮੋਟੇ ਥਾਂ ਉਸ ਨਹੀਂ ਕੈਮਰਾ ਪਰਚੇਜ ਕੀਤਾ। ਭੈਣ ਕਿੱਥੇ ਲਿਆ ਆ?
ਕਿੱਥੇ ਲੈ ਕੇ ਆ ਦੇਖ ਓਏ।
ਨਜ਼ਾਰੇ ਆਣ ਡੇ ਆ।
ਹੈਲੋ,
ਉਹ ਸੀ ਚ ਜਾਣਾ ਆਪਾਂ।
ਬਸ
ਲੈ ਵੀ ਮਨਦੀਪ ਸਿੰਘ, ਪਹੁੰਚ ਗਏ ਆਪਾਂ ਹਨਾ। ਚੱਲ ਆ ਜਾ ਕਰ, ਆਪਾਂ ਸੀ ਸੈਵਨ ਕੋਲੇ ਚੱਲਣਾ। ਤੇ ਵੀਰ ਆਪਣਾ ਆਉਂਦਾ ਗਾ, ਇਹਦਾ ਭਾਈ ਜਿਹੜਾ ਇਹਨੇ ਪ੍ਰੋਡਕਟ ਲੈਣਾਗਾ ਉਹ ਲੈ ਕੇ ਆ ਰਿਹਾਗਾ। ਆ ਜਾ ਕਰ। ਕਮਲੇ ਕਾਹਨੂੰ ਆ, ਚੀਜ਼ਾਂ ਨਾਲ ਪਿਆਰ ਹੀ ਬਾਹਲਾ ਆਪਣਾ ਹੈ। ਅੱਜ ਤਾਂ ਭੈਣ ਕਮਾਂਡੋ ਬਣਿਆ ਫਿਰਦਾਗਾ, ਬਲੈਕ ਬਲੈਕ ਤੂੰ ਹੋਰ ਉਹ ਮੈਂ ਚਿੱਟੇ ਪਾ ਕੇ ਉਹ ਬਣਿਆ ਫਿਰਦਾਗਾ ਨਾਮਧਾਰੀ।
ਕੌਣ ਓਏ? ਕੌਣ ਬਣਿਆ ਉਹਦਾ ਟਾਂਗੇ ਇੱਥੇ ਕੋਈ ਛੇੜਦਾ ਨਾ।
ਹਾਂ, ਇੱਥੇ ਕਿਹਨੇ ਛੇੜਨਾ ਆ? ਸਹੀ ਹੈ ਕੰਮ, ਆ ਜਾ ਕਰਾਂ। ਜਦੋਂ ਆਪਣੇ ਉੱਥੇ ਨਹੀਂ ਛੇੜੇ ਤੇ ਇੱਥੇ ਛੇੜਨੇ ਕਿਹਨੇ ਯਾਰ ਹੈ? ਕਿਉਂ ਬਈ,
ਹੈਂ,
ਬਣ ਗਈ ਗੱਲ?
ਹੁਣ ਕੀ ਗੱਲ ਸੀ ਸੱਤ
ਸੈਵਨ ਸੀ ਸੈਵਨ ਉਹ ਅੱਗੇ ਉਹ ਆ ਗਿਆ ਮੈਨੂੰ ਲੱਗਦਾ, ਉਹਦਾ ਡਿਲੀਵਰੀ ਵਾਲਾ ਗਾ। ਸੀ ਸੈਵਨ ਚ ਆ ਜਾਣਗਾ ਵੀਰੇ, ਨੀਚੇ ਖੜੇ ਆਂਗੇ ਅਸੀਂ ਭਾਈ। ਅਸੀਂ ਤੁਹਾਨੂੰ ਕੈਮਰਾ ਤਾਂ ਦਿਖਾਇਆ ਨਹੀਂਗਾ।
ਕੈਮਰਾ ਆ ਆ ਸੀ ਆ ਸੀ ਆ ਸੀ ਆ ਕੈਮਰਾ ਲੈਣ ਖਾਤਰ ਸਪੈਸ਼ਲ ਅਸੀਂ ਇੱਕ ਸੌ ਨੱਬੇ ਕਿਲੋਮੀਟਰ ਆਏ।
ਆ ਸੀਗਾ, ਹਾਂ, ਆਹ ਕੈਮਰਾ ਹੈਗਾ,
ਬਾਈ ਨੇ ਤਾਂ ਬਾਈ ਨੇ ਤਾਂ ਆਪਾਂ ਨੂੰ ਚਾਹ ਪਾਣੀ ਪੁੱਛਿਆ ਸੀ, ਪਰ ਆਪਣੇ ਕੋਲ ਟਾਈਮ ਘੱਟ ਆ।
ਕੈਮਰਾ ਘੈਂਟ ਆ। ਆਪਾਂ ਟਾਈਮ ਘੱਟ ਆ ਤਾਂ ਕਰਕੇ। ਸੋ ਹੁਣ ਆਪਾਂ ਪਾਉਣੇ ਆ ਜੀ ਫਿਰ ਪਿੰਡ ਨੂੰ ਚਾਲੇ।
ਦੁਬਾਰੇ ਫਿਰ ਚੱਲ।
ਪੰਜ ਮਿੰਟ ਹੀ ਰੁਕਿਆ ਇੱਥੇ ਆਪਾਂ ਨੂੰ। ਉੱਥੇ ਸੱਚ ਦੋਸਤ ਆ, ਉਹਨੂੰ ਵੀ ਮਿਲ ਲਈਏ। ਇੱਕ ਆਪਣਾ ਦੋਸਤ ਆ, ਉਹਨੂੰ ਮਿਲ ਕੇ ਚੱਲਦੇ ਹੈਗੇ। ਦਸ ਕੁ ਮਿੰਟ ਹੀ ਲੱਗਣੇ ਉੱਥੇ ਆਪਾਂ ਨੂੰ। ਚੱਲ ਵੀ ਕਰਾਂ ਮਨਦੀਪ ਸਿੰਘ, ਖਿੱਚ ਦੇ। ਓਏ ਆ ਮਾਰਤਾ ਲੱਗਦਾ ਟੇਢੀ ਹੋ ਗਈ ਓਏ।
ਉਹ ਨਹੀਂ ਭਰਾਵਾ, ਇੱਧਰ ਜਾਣਾ,
ਹੈ ਬੈਕ ਮੋੜ ਲਾ, ਬੰਦਾ ਗੂਗਲ ਮੈਪ ਹੀ ਲੈ ਕੇ ਜਾਊ।
ਇੱਧਰ ਜਾਣਾ।
ਆਹ ਤਾਂ ਯਾਰ ਹਾਰਲੇ ਦੀ ਬੇਇੱਜ਼ਤੀ ਹੋਈ ਜਾਂਦੀ ਆ ਮਨਦੀਪ, ਆਹ ਤਾਂ ਹਾਰਲੇ ਦੀ ਬੇਇੱਜ਼ਤੀ ਆ।
ਹੁਣ ਪਤਾ ਕਿਹੜਾ ਲੈ ਕੇ ਆਵਾਂਗੇ? ਐਸ ਚੌਵੀ।
ਆਹੋ, ਚੇਪੀਆਂ ਲਾਈਆਂ ਵਾਂ ਯਾਰ ਸੀਟ ਤੇ। ਲੈ ਵੀ ਹੁਣ ਆਪਾਂ ਇੱਥੋਂ ਮਨਦੀਪ ਨੂੰ ਦਵਾਤਾ ਕੈਮਰਾ ਤੇ ਹੁਣ ਆਪਾਂ ਆਪਦੇ ਆੜੀ ਕੋਲੇ ਚੱਲਿਆਂਗੇ। ਦੋ ਮਿੰਟ ਉਹਦੇ ਕੋਲੇ ਰੁੱਕ ਕੇ ਤੇ ਫੇਰ ਪਾਉਣੇ ਆ ਪਿੰਡ ਨੂੰ ਚੱਲ। ਐ ਮਨਦੀਪ ਓਏ, ਉਹ ਹੁਣ ਸਿਰ ਤੇ ਤਾਂ ਹੈਲਮਟ ਪਾਈ ਫਿਰਦਾ, ਊਂ ਪਤੰਦਰ ਸਾਰਾ ਕੁਝ ਹੀ ਲਾਈ ਫਿਰਦਾ।
ਹੈ ਲੱਤਾਂ ਦੇਖ ਤੇ ਬੇਹੀ ਤਰ ਵਰਗੀ
ਕਿਹੜੇ ਸਰੀਰ ਕਹਿੰਦਾ ਉਹਨਾਂ? ਸਟੀਲ ਸਟੀਲ ਬਾਡੀ ਹੈ ਨਾ, ਸਟੀਲ ਬਾਡੀ ਆ।
ਸਟੀਲ ਬੋਡੀ ਆ ਉਹ।
ਮਿੱਤਰੋ, ਇੱਥੇ ਬੱਤੀਆਂ ਦਾ ਬਾਹਲਾ ਪੰਗਾ ਗਾ, ਊਂ ਤਾਂ ਸਮਾਂ ਘੱਟ ਲੱਗਦਾ। ਕਾਫੀ ਲੰਬਾ ਸਫ਼ਰ ਤੈਅ ਕਰਨ ਤੋਂ ਬਾਅਦ ਹੁਣ ਅਸੀਂ ਰੁਕ ਗਏ ਪ੍ਰੋ ਔਨ ਵੀਲਸ ਤੇ ਮਨਦੀਪ ਕਹਿੰਦਾ ਇੱਥੇ ਬਰਗਰ ਬੁਰਗਰ ਖਾਂਦੇ ਆ। ਕੀ ਖਾਣਾ ਮਨਦੀਪ? ਬਰਗਰ ਬਰਗਰ ਖਾਂਦੇ ਆ ਤੇ ਖਾ ਕੇ ਫਿਰ ਇੱਥੋਂ ਚੱਲਦੇ ਆ। ਫਿਰ ਕੈਲੀਬ੍ਰੇਸ਼ਨ ਕਰ ਰਿਹਾ ਹੈਗਾ ਭਾਈ ਕੈਮਰੇ ਦੀ, ਕਰ ਲਾ ਹੁਣ, ਜ਼ਰੂਰੀ ਆ। ਹਾਂ, ਲੈ ਵੀ ਇੱਥੇ ਬੈਠੇ ਸੀਗੇ ਖਾਣ ਪੀਣ। ਅੱਜ ਵਾਕਈ ਮਨਦੀਪ ਨੂੰ ਭੁੱਖ ਜ਼ਿਆਦਾ ਲੱਗੀ ਵੀ ਸੀਗੀ। ਛਿੱਲ ਦਾ ਇਹ ਆ ਗਏ ਜੀ ਆਪਣੇ ਦੋ ਬਰਗਰ, ਦੇਖਦੇ ਆਂਗੇ ਟੇਸਟ ਕਰਕੇ, ਫਿਰ ਤੁਹਾਨੂੰ ਦੱਸਦੇ ਆਂ। ਕੁੱਲ ਮਿਲਾ ਕੇ ਵਧੀਆ ਸੀਗਾ ਫੂਡ, ਹਨਾ ਮਨਦੀਪ? ਕਿਵੇਂ ਲੱਗਿਆ ਫੂਡ? ਇੱਕ ਨੰਬਰ, ਇੱਕ ਨੰਬਰ ਫੂਡ ਸੀਗਾ ਬਾਈਆਂ ਦਾ ਵੀਰੇ। ਤੇ ਜਦੋਂ ਵੀ ਤੁਸੀਂ ਇਸ ਸਾਈਡ ਆਓ ਤਾਂ ਬਾਈਆਂ ਕੋਲੇ ਰੁਕ ਕੇ ਜ਼ਰੂਰ ਜਾਇਓ। ਇਹ ਬਨੂੜ ਤੋਂ ਥੋੜਾ ਜਿਹਾ ਅੱਗੇ ਖੜਦੇ ਨੇ ਵੀਰ, ਤੇ ਆਹ ਇਹਨਾਂ ਦੀ ਵੈਨ ਆ ਤੇ ਇਹ ਇਹਨਾਂ ਦਾ ਮੋਬਾਈਲ ਨੰਬਰ ਵੀ ਆ ਤੇ ਬ੍ਰੋ ਔਨ ਵੀਲ ਪ੍ਰੋ ਦੇ ਨਾਮ ਤੇ ਇਹਨਾਂ ਦੀ ਆਈਡੀ ਹੈਗੀ। ਸੋ ਦੋਸਤੋ, ਇੱਥੇ ਆਪਾਂ ਬਲੌਗ the and ਕਰਦੇ ਹਾਂ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।